84 ਦੇ ਕਤਲੇਆਮ ਨੂੰ ਲੈ ਕੇ ਜੋ ਸੱਜਣ ਕੁਮਾਰ ਨੂੰ ਮਾਣਯੋਗ ਅਦਾਲਤ ਨੇ ਬਰੀ ਕੀਤਾ ਹੈ, ਉਸ ਤੋਂ ਬਾਅਦ 84 ਦੰਗਾ ਪੀੜਤ ਦੇ ਨਾਲ ਦੀ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਅੱਜ ਇੱਕ ਵੱਡਾ ਰੋਸ ਪ੍ਰਦਰਸ਼ਨ ਖਰੜ ਦੇ ਵਿੱਚ ਕੀਤਾ ਗਿਆ। ਇਹ ਤਸਵੀਰਾਂ ਤੁਸੀਂ ਦੇਖ ਲਓ ਨਾਲ ਦੀ ਨਾਲ, ਜਿੱਥੇ ਕਿ ਪੁਤਲਾ ਸਾੜਿਆ ਜਾ ਰਿਹਾ ਸੱਜਣ ਕੁਮਾਰ ਦਾ, ਕਿਉਂਕਿ ਜਿਸ ਤਰੀਕੇ ਨਾਲ ਦੰਗਾ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਜਿਸ ਤਰੀਕੇ ਨਾਲ ਇਹਨਾਂ ਵੱਲੋਂ ਦੱਸਿਆ ਗਿਆ ਪੂਰੀ ਸੀ, ਉਸ ਤੋਂ ਬਾਅਦ ਇਹ ਪੁਤਲਾ ਸਾੜਿਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਸ ਤਰੀਕੇ ਨਾਲ ਕਾਫੀ ਵੱਡਾ ਰੋਸ ਪ੍ਰਦਰਸ਼ਨ ਜਿਹੜਾ ਅੱਜ ਖਰੜ ਦੇ ਬੱਸ ਸਟੈਂਡ ਤੇ ਕੀਤਾ। ਇਹ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਤੁਸੀਂ ਵੀ ਅੱਗੇ ਸ਼ੇਅਰ ਕਰ ਦਿਓ, ਕਿਉਂਕਿ ਜਿਸ ਤਰੀਕੇ ਨਾਲ ਜਿਹੜੇ ਦੰਗਾ ਪੀੜਤ ਸੀ ਤਾਂ ਉਹਨਾਂ ਵੱਲੋਂ ਅੱਜ ਇਸ ਜਗ੍ਹਾ ਉੱਤੇ ਆਣ ਕੇ ਆਪਣਾ ਰੋਸ ਜ਼ਾਹਿਰ ਕੀਤਾ ਕਿ ਸਾਨੂੰ ਇਨਸਾਫ ਦੇਣ ਦੀ ਜਗ੍ਹਾ ਮਾਣਯੋਗ ਅਦਾਲਤ ਨੇ ਉਹਨਾਂ ਨੂੰ ਬਰੀ ਕੀਤਾ ਹੈ। ਪਰ ਜਦੋਂ ਮਾਣਯੋਗ ਅਦਾਲਤ ਕੋਈ ਬਰੀ ਕਰਦਾ ਹੈ ਤਾਂ ਕਿਤੇ ਨਾ ਕਿਤੇ ਸਬੂਤਾਂ ਦੀ ਘਾਟ ਹੁੰਦੀ ਹੈ, ਜਾਂ ਤਾਂ ਇਹ ਹੈ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਕਿਤੇ ਨਾ ਕਿਤੇ ਸਬੂਤ ਰੱਖਣ ਦੇ ਵਿੱਚ ਘਾਟ ਕਰ ਗਿਆ, ਜਿਸ ਕਾਰਨ ਇਹ ਜਿਹੜੇ ਸੱਜਣ ਕੁਮਾਰ ਹੈ ਬਰੀ ਹੋ ਗਿਆ। ਪਰ ਨਾਲ ਦੀ ਨਾਲ ਇਹਨਾਂ ਵੱਲੋਂ ਦੱਸਿਆ ਗਿਆ, ਇਹ ਤਸਵੀਰਾਂ ਜਿਹੜੀਆਂ ਨਾਲ ਨਾਲ ਦਿਖਾ ਰਹੇ ਆ, ਜਿੱਥੇ ਇੱਕ ਨਾਅਰੇ ਲਾ ਰਹੇ ਸੀ ਜਾਂ ਜੋ ਇਹਨਾਂ ਨੇ ਔਨ ਸਪੀਚ ਦੱਸਿਆ ਹੈ, ਇਹਨੂੰ ਦੱਸਿਆ ਗਿਆ ਕਿ 40 ਤੋਂ 42 ਸਾਲ ਹੋ ਗਏ ਮਾਣਯੋਗ ਅਦਾਲਤਾਂ ਦੇ ਅਸੀਂ ਚੱਕਰ ਕੱਟ ਰਹੇ ਹਾਂ, ਦੂਜੇ ਪਾਸੇ ਅਸੀਂ ਲਗਾਤਾਰ ਸਰਕਾਰਾਂ ਅੱਗੇ ਅਪੀਲ ਕਰਦੇ ਹਾਂ ਤੇ ਹੁਣ ਪੰਜਾਬ ਦੇ ਲੋਕਾਂ ਨੂੰ ਅਸੀਂ ਹਾਂ ਦਾ ਨਾਅਰਾ ਮਾਰਨ ਵਾਸਤੇ ਅਪੀਲ ਕਰਾਂਗੇ ਕਿ ਕਿਤੇ ਨਾ ਕਿਤੇ ਪੰਜਾਬ ਪੂਰਾ ਉੱਠ ਕੇ ਸਾਡੇ ਨਾਲ ਆਵੇ, ਕਿਉਂਕਿ ਇਨਸਾਫ ਸਾਨੂੰ ਅਜੇ ਤੱਕ ਨਹੀਂ ਮਿਲਿਆ। ਇਹ ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾ ਰਿਹਾ ਖਰੜ ਦੀਆਂ।
ਇਸ ਸੁਸਾਇਟੀ ਦੇ ਨਾਲ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਨ੍ਹਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਵੀ ਕਰਦਾ, ਉਹਨਾਂ ਨੇ ਨਾਲ ਸ਼ਮੂਲੀਅਤ ਕੀਤੀ ਹੈ। ਉਹਨਾਂ ਦੇ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਇਮਾਨ ਸਿੰਘ ਮਾਨ ਹੋਰੀ ਇੱਥੇ ਆਏ ਨੇ, ਉਹਨਾਂ ਦਾ ਜਨਰਲ ਸੈਕਟਰੀ ਸਰਦਾਰ ਕੁਸ਼ਲਪਾਲ ਸਿੰਘ ਜੀ ਮਾਨ ਇੱਥੇ ਆਏ ਹੈ, ਉਹਨਾਂ ਦਾ ਔਰ ਪਾਰਟੀ ਦੇ ਹੋਰ ਕਈ ਜਥੇਦਾਰ ਇੱਥੇ ਆਏ ਨੇ, ਉਹਨਾਂ ਦਾ ਤੇ ਨਾਲ ਹੀ ਮੈਂ ਆਪਣੀ ਸੁਸਾਇਟੀ ਦੇ ਮੈਂਬਰਾਂ ਦਾ, ਆਪਣੇ ਜਨਰਲ ਸੈਕਟਰੀ ਔਰ ਹਰਜੀਤ ਸਿੰਘ ਮੀਤ ਪ੍ਰਧਾਨ, ਸਾਰੇ ਸਾਡੇ, ਮੈਂ ਕਿੰਨਾ ਕਿੰਨਾ ਦਾ ਨਾਮ ਲਾਂ, ਬੀਬੀ ਜੀ ਖੜ੍ਹੇ ਨੇ, ਕਿੰਨਾ ਕਿੰਨਾ ਦਾ ਨਾਮ ਲਾਂ, ਇਸ ਕਰਕੇ ਮੈਂ ਨਾਮ ਲੈਣ ਤੋਂ ਬਜਾਏ ਸਾਰਿਆਂ ਨੂੰ, ਇਹ ਜਿਹੜੇ ਇੱਥੇ ਆਏ ਨੇ ਸਾਰਿਆਂ ਨੂੰ ਜੀ ਆਇਆਂ ਵੀ ਕਹਿੰਦਾ ਤੇ ਨਾਲ ਹੀ 1984 ਸਿੱਖ ਕਤਲੇਆਮ ਪੀੜਤ ਪਰਿਵਾਰ ਜਿਹੜੇ ਨੇ, ਉਹ ਪਰਿਵਾਰ ਅੱਜ ਮਹਿਸੂਸ ਕਰਦੇ ਨੇ ਕਿ ਸਾਡੇ ਜ਼ਖਮਾਂ ਨੂੰ ਕੁਰੇਦ ਕੁਰੇਦ ਕੇ ਸਾਡੇ ਉੱਤੇ ਪਹਿਲੇ ਨਮਕ ਛਿੜਕਿਆ ਜਾਂਦਾ ਸੀ, ਹੁਣ ਮਿਰਚਾਂ ਪਾਈਆਂ ਗਈਆਂ। ਇਸ ਕਰਕੇ ਅਸੀਂ ਅੱਜ ਸਿੱਖ ਅੱਜ ਮੰਨ ਲੈਣ, ਕੱਲ੍ਹ ਮੰਨ ਲੈਣ, ਥੋੜ੍ਹੇ ਦਿਨ ਬਾਅਦ ਮੰਨ ਲੈਣ, ਜਦੋਂ ਇਹਨਾਂ ਦੇ ਘਰਾਂ ਦੇ ਵਿੱਚ ਅੱਗਾਂ ਲੱਗਣ ਲੱਗ, ਉਹਨਾਂ ਨੂੰ ਇਨਸਾਫ ਮਿਲਣਾ ਬੰਦ ਹੋ ਜਾਏਗਾ, ਉਦੋਂ ਮੰਨ ਲੈਣ ਕਿ ਇਹ ਦੇਸ਼ ਵਿੱਚ ਅਸੀਂ ਗੁਲਾਮ ਹੋ ਚੁੱਕੇ ਹਾਂ, ਗੁਲਾਮੀ ਦੀਆਂ ਜੰਜੀਰਾਂ ਸਾਡੇ ਪੈਰ।
ਸਿੰਘ ਦਾ ਅਕੁਇਟਲ ਹੋਇਆ, ਕੀ ਕਹੋਗੇ?
ਸੱਜਣ ਸਿੰਘ ਨੇ ਜਿਹੜੀਆਂ ਕੋਰਟ ਦੇ ਬਾਹਰ ਬੀਬੀਆਂ ਬੈਠ ਬੈਠ ਕੇ ਕਹਿੰਦੀਆਂ, ਵਿਕਾਸਪੁਰੀ, ਪੀਰਾਗੜ੍ਹੀ, ਜਨਕਪੁਰੀ ਵਿੱਚ ਸ਼ਰੇਆਮ ਕਤਲੋਗਾਰਤ ਕੀਤਾ, ਕਿ ਉਹ ਬੀਬੀਆਂ ਸੱਚੀਆਂ ਨਹੀਂ ਸੀ? ਉਹ ਪਰਿਵਾਰ ਦੇ ਪੰਜ ਮੈਂਬਰਾਂ ਨੇ ਗਵਾਹੀਆਂ ਦਿੱਤੀਆਂ, ਉਹ ਜੱਜ ਨੇ ਉਹ ਨਹੀਂ ਦੇਖ ਸਕਿਆ ਕਿ ਉਹ ਬੰਦਿਆਂ ਨੇ ਜਿਹੜੇ ਉਹ ਦੁਨੀਆ ਤੇ ਨਹੀਂ ਰਹੇ, ਉਹਨਾਂ ਨੇ ਸੀਬੀਆਈ ਅੱਗੇ ਆਪਣੀਆਂ ਬਿਆਨ ਦਿੱਤੇ ਸੀ, ਉਹ ਬਿਆਨ ਨਹੀਂ ਦੇਖੇ ਜਾ ਸਕਦੇ ਸੀ। ਇਸ ਕਰਕੇ ਇਹ ਕਾਂਗਰਸ ਪਾਰਟੀ, जब बड़ा दरख्त गिरता, ਰਾਜੀਵ ਗਾਂਧੀ ਵਰਗੇ ਕਹਿ ਦਿੰਦੇ ਨੇ, तो धरती हिलती है, पेड़ गिरते हैं, तो ਉਸੇ ਹਿਸਾਬ ਨਾਲ ਉਹ ਪੇੜ ਵੀ ਗਿਰ ਗਿਆ, ਜਿਹੜਾ ਰਾਜੀਵ ਗਾਂਧੀ ਦਾ ਪੇੜ ਸੀ, ਉਹ ਵੀ ਗਿਰ ਗਿਆ ਤੇ ਇਹ ਦੇਸ਼ ਦਾ ਵੀ ਪੇੜ ਗਿਰ ਜਾਏਗਾ ਜੇ ਇਹ ਸਾਨੂੰ ਇਨਸਾਫ ਨਹੀਂ ਦੇਗਾ।
ਕੀ ਅਗਲੀ ਅਦਾਲਤ 'ਚ ਅਪੀਲ ਕਰੋਗੇ?
ਅਪੀਲ ਤਾਂ ਕਰਨਾ ਸਾਡਾ, ਕਿਉਂਕਿ ਸਿੱਖ ਕੌਮ ਇੱਕ ਰਜਿਸਟੈਂਸ ਪਾਵਰ, ਗੁਰੂ ਹਰਗੋਬਿੰਦ ਸਿੰਘ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਨੇ, ਮਹਾਰਾਜ ਜੀ ਨੇ ਇਹ ਸਾਡੇ ਅੰਦਰ ਰਜਿਸਟੈਂਸ ਪਾਵਰ ਫੂਕੀ ਆ। ਅਸੀਂ ਜਿਹੜੀ ਕਾਨੂੰਨੀ ਪ੍ਰਣਾਲੀ ਦੇ ਤਹਿਤ ਪੀਸਫੁਲ ਤਰੀਕੇ ਦੇ ਨਾਲ ਅਸੀਂ ਆਪਣੀ ਲੜਾਈ ਲੜਦੇ ਰਹਾਂਗੇ, ਲੜ ਰਹੇ ਹਾਂ, ਲੜਾਂਗੇ ਇਹ, ਕਿਉਂਕਿ ਸਾਨੂੰ ਜਦ ਤੱਕ ਇਨਸਾਫ ਨਹੀਂ ਮਿਲਦਾ, ਅਸੀਂ ਇਹ ਜੰਗ ਇਸੇ ਤਰੀਕੇ ਜਾਰੀ ਰਹੇਗੀ। ਅਸੀਂ ਇੱਥੇ ਬਾਹਰਲੇ ਦੇਸ਼ਾਂ ਨੂੰ ਵੀ ਇਹ ਗੱਲ ਅਪਰੋਚ ਕਰਾਂਗੇ ਕਿ ਬਾਹਰਲੇ ਦੇਸ਼ ਵੀ ਸਾਡੇ ਨਾਲ ਹੁਣ ਖੜ੍ਹੇ ਹੋਣ। ਬਿਲ ਕਲਿੰਟਨ ਜੇ ਉੱਥੇ ਬੰਬੇ ਦੇ ਅੰਦਰ ਅਟੈਕ ਹੁੰਦਾ ਸੀ ਤੇ ਆ ਜਾਂਦਾ ਸੀ। ਅੱਜ ਦੇ ਰਾਸ਼ਟਰਪਤੀ, ਅੱਜ ਦੇ ਪ੍ਰਧਾਨ ਮੰਤਰੀ, ਅੱਜ ਦੇ ਉਹ ਦੇਸ਼ ਦੇ ਲੋਕ ਉਹ ਕਿੱਥੇ ਸੁੱਤੇ ਪਏ ਨੇ, ਜਿਹੜੇ ਕਹਿੰਦੇ ਨੇ ਕਿ ਅਸੀਂ ਮਨੁੱਖਤਾ ਦੇ ਲਈ ਅਸੀਂ ਆਪਾ ਵਾਰ ਦਿੰਦੇ ਹਾਂ? ਮਨੁੱਖਤਾ ਦੇ ਲਈ ਆਪਾ ਵਾਰਦਾ ਤਾਂ ਸਿਰਫ ਤੇ ਸਿਰਫ ਜਿਹੜਾ ਹੈਗਾ ਉਹ ਆਪਣਾ ਸਿੱਖ ਵਾਰਦਾ ਕਿ ਇੱਥੇ ਵੀ ਆਫਤਾਂ ਆਉਂਦੀ ਹੈ ਤਾਂ ਸਿੱਖ ਸਭ ਤੋਂ ਪਹਿਲੇ ਅੱਗੇ ਹੋ ਕੇ ਖੜ੍ਹਾ ਹੁੰਦਾ। ਇਸ ਕਰਕੇ ਸਾਡੇ ਜਿਹੜੀ ਜਨੋਸਾਈਡ ਕੀਤੀ ਗਈ ਆ, ਉਹ ਜਨੋਸਾਈਡ ਆ, ਉਹ ਸਾਨੂੰ ਉਹਦਾ ਇਨਸਾਫ ਨਾ ਦੇਣਾ, ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਅਸੀਂ ਗੁਲਾਮ ਆ। ਇਹ ਲੋਕ ਅੱਜ ਮੰਨਣ, ਕੱਲ੍ਹ ਮੰਨ ਲੈਣ, ਜਿਸ ਤਰੀਕੇ ਮਰਜ਼ੀ ਮੰਨ ਲੈਣ।
ਮੌਜੂਦਾ ਕੇਂਦਰ ਸਰਕਾਰ ਕਹਿੰਦੀ ਵੀ ਅਸੀਂ ਸੱਜਣ ਕੁਮਾਰ ਨੂੰ ਅੰਦਰ ਭੇਜਿਆ, ਇੰਨੇ 40 ਸਾਲਾਂ 'ਚ ਫੈਸਲਾ ਨਹੀਂ ਕਰ ਸਕੀ ਦੂਜੀਆਂ ਸਰਕਾਰਾਂ।
12 ਸਾਲ ਹੋ ਗਏ ਸਾਲ, ਕਿਹੜੇ ਮੂੰਹ ਨਾਲ ਕਹਿੰਦੇ ਨੇ ਕਿ ਅਸੀਂ ਅੰਦਰ ਭੇਜਿਆ? ਜੇ ਅੰਦਰ ਭੇਜਿਆ ਤੇ ਫਿਰ ਉਹਦੇ ਲਈ ਇਨਸਾਫ ਕਿਉਂ ਨਹੀਂ? ਜੱਜਾਂ ਨੂੰ ਇਹ ਜੱਜਮੈਂਟਾਂ ਦੇਣ ਲਈ ਕੌਣ ਮਜਬੂਰ ਕਰਦਾ? ਫਿਰ ਜੱਜ ਦੱਸ ਦੇਣ ਸਾਡੇ ਕਸੂਰਵਾਰ ਕੌਣ ਨੇ। ਉਹ ਜੱਜ ਦੱਸੇ ਜਿਹਨੇ ਫੈਸਲਾ ਦਿੱਤਾ। ਜੇ ਸੱਜਣ ਕੁਮਾਰ ਕਸੂਰਵਾਰ ਨਹੀਂ, 42 ਸਾਲ 'ਚ ਡੀਸੀ ਉਸ ਟਾਈਮ ਦੇ, ਐਸਐਸਪੀ, ਹੋਰ ਆਈਏਐਸ ਅਫਸਰ, ਹੋਰ ਅਹੁਦੇਦਾਰ, ਹੋਰ ਜਿਹੜੀਆਂ ਇਹਨਾਂ ਦੀਆਂ ਰੋਅ, ਇੰਨੀਆਂ ਇੰਨੀਆਂ ਏਜੰਸੀਆਂ ਨੇ, ਉਹਨਾਂ ਨੂੰ ਸਾਰਿਆਂ ਨੂੰ ਸਸਪੈਂਡ ਕਰੋ, ਉਹਨਾਂ ਦੇ ਜਾਇਦਾਦਾਂ ਕੁਰਕ ਕਰੋ। ਉਹ ਆਪਣੇ ਆਪ ਦੱਸਣਗੇ ਕਿ ਦੇਸ਼ ਵਿੱਚ ਕਤਲੋ ਗਾਰਤ ਕਿਸ ਤਰ੍ਹਾਂ ਹੋਈ ਹੈ, ਕਿਹਦੀ ਸ਼ਹਿ ਤੇ ਹੋਈ ਹੈ। ਭਜਨ ਲਾਲ ਵਰਗੇ, ਅਮਿਤਾਭ ਬੱਚਨ ਵਰਗੇ, ਪੂਰੇ ਦੇਸ਼ ਵਿੱਚ ਕਤਲੋ ਗਾਰਤ ਹੋਈ ਹੈ, ਦਿੱਲੀ ਦਾ ਇਨਸਾਫ ਨਹੀਂ ਮਿਲਿਆ, ਬਾਕੀ ਸਟੇਟਾਂ ਦਾ ਕਦੋਂ ਮਿਲਣਾ? ਇਸ ਕਰਕੇ ਇਹ ਸਿੱਖ 42 ਸਾਲ 'ਚ ਸਾਨੂੰ ਦਿੱਲੀ ਤੋਂ ਇਨਸਾਫ ਨਹੀਂ ਮਿਲਿਆ। ਅਸੀਂ ਇਸ ਦੇਸ਼ ਵਿੱਚ ਗੁਲਾਮ ਆ, ਗੁਲਾਮੀ ਦਾ ਅਹਿਸਾਸ ਮਾਣ ਰਹੇ ਹਾਂ। ਹੁਣ ਅਸੀਂ ਗੁਲਾਮ ਆ, ਅਸੀਂ ਆਜ਼ਾਦੀ ਵਾਲੇ ਪਾਸੇ ਸਾਡੇ ਲੀਡਰਾਂ ਨੂੰ ਚੱਲਣਾ ਚਾਹੀਦਾ ਔਰ ਸਾਰਿਆਂ ਨੂੰ ਇੱਕ।